ਹੈਲੋ ਹੈਲੋ ਹੈਲੋ, ਫਾਲਤੂ ਨਹੀਂ, ਫਾਲਤੂ ਨਹੀਂ ਬੋਲਣਾ।
ਤੁਸੀਂ ਕਿਹਾ ਕਿ ਅੱਗੇ ਤੁਸੀਂ ਕਿਹਾ
ਅਗਰ ਤੁਸੀਂ
ਸ਼ਿਵ ਸੈਨਾ ਵਾਲਾ ਨਿਸ਼ਾਂਤ ਸ਼ਰਮਾ ਜਥੇਦਾਰ ਹਵਾਰਾ ਤੋਂ ਜਿਹਨੇ ਥੱਪੜ ਖਾਧਾ ਸੀਗਾ। ਬਾ ਜਿੱਥੇ ਹਵਾਰੇ ਜਥੇਦਾਰ ਹਵਾਰੇ ਦਾ ਨਾਮ ਸੁਣਿਆ, ਉਹਦੇ ਤਾਂ ਕੰਨ ਫੜ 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 ਕਰ ਕਰਨ ਲੱਗ ਗਏ।
ਮੈਂ ਕੀ ਕਹਿ ਰਿਹਾ, ਜੇ ਤੂੰ ਅੱਤਵਾਦੀ ਨੂੰ ਜਥੇਦਾਰ ਦੱਸਣਾ ਫਿਰ ਸਾਡੀ ਪ੍ਰੈਸ ਕਾਨਫਰੰਸ ਆਉਣ ਦੀ ਲੋੜ ਨਹੀਂ।
ਹਵਾਰਾ ਸਾਹਿਬ ਮੇਰਾ ਜਥੇਦਾਰ ਆ, ਮੈਂ ਮੰਨਦਾ, ਮੈਂ ਕਿਉਂ ਕਹਾਂ ਅੱਤਵਾਦੀ? ਮੈਂ ਨਹੀਂ ਕਹਿੰਦਾ। ਅੱਜ ਤੋਂ ਬਾਅਦ ਸਾਡੀ ਪ੍ਰੈਸ ਕਾਨਫਰੰਸ ਨਹੀਂ ਆਣਾ।
ਜਥੇਦਾਰ ਹੈਗਾ ਆ, ਕੌਮ ਨੇ ਉਹਨੂੰ ਜਥੇਦਾਰ ਥਾਪਿਆ।
ਫਿਰ ਬ੍ਰਦਰ ਅੱਜ ਤੋਂ ਬਾਅਦ ਸਾਡੀ ਪ੍ਰੈਸ ਕਾਨਫਰੰਸ ਨਾ ਆਇਓ।
ਉਹਦੇ ਵੱਲ ਨਿਸ਼ਾਂਤ ਸ਼ਰਮਾ ਵੱਲ ਨੂੰ ਹੱਥ ਕਰਕੇ ਮੈਂ ਜੀ ਇਹਨਾਂ ਕੋਲ ਮੇਰੇ ਸਵਾਲਾਂ ਦੇ ਜਵਾਬ ਨਹੀਂ ਹੈਗੇ, ਤੇ ਇਹ ਕਹਿੰਦੇ ਨੇ ਅੱਜ ਤੋਂ ਬਾਅਦ ਇਹਨਾਂ ਸਾਡੀ ਪ੍ਰੈਸ ਕਾਨਫਰੰਸ ਨਹੀਂ ਆਉਣਾ, ਹੋਰ ਜ਼ਿਆਦਾ ਕਲਪ ਗਿਆ।
ਤੇ ਗੱਲ ਕਰਦੇ ਆ, ਨਿਸ਼ਾਨ ਜੀ ਦਾ ਕਹਿਣਾ ਇਹ ਆ ਕਿ ਇਹ ਮੇਰੇ ਸਵਾਲਾਂ ਦੇ ਅੱਗੇ ਤੋਂ ਜਵਾਬ ਨਹੀਂ ਦੇ ਸਕਦੇ ਅੱਗੇ ਤੋਂ। ਮੈਂ ਤੁਸੀਂ ਕਿਹਾ ਕਿ ਅੱਗੇ ਤੁਸੀਂ ਕਿਹਾ
ਨਹੀਂ ਨਹੀਂ ਨਹੀਂ, ਹੈਲੋ ਹੈਲੋ ਹੈਲੋ, ਫਾਲਤੂ ਨਹੀਂ, ਫਾਲਤੂ ਨਹੀਂ ਬੋਲਣਾ।
ਅਗਰ ਤੁਸੀਂ
ਤੂੰ ਮੇਰੀ ਗੱਲ ਸੁਣ, ਤੂੰ ਫਾਲਤੂ ਬੋਲ ਰਿਹਾ।
ਤੁਸੀਂ ਕਿਹਾ ਕਿ ਮੈਂ ਅੱਗੇ ਤੋਂ ਨਹੀਂ ਆਣਾ।
ਮੈਂ ਜਥੇਦਾਰ ਮੰਨਦਾ, ਤੂੰ ਉਹਨੂੰ ਅੱਤਵਾਦੀ ਕਹੇ, ਉਹ ਅੱਤਵਾਦੀ ਹੈ, ਤੂੰ ਉਹਨੂੰ ਜਥੇਦਾਰ ਕਿਵੇਂ ਕਹਿੰਦਾ?
ਤੁਹਾਡੇ ਲੁਧਿਆਣੇ ਤੋਂ ਇੱਕ ਹੈਗਾ ਅ, ਭਾਨੂ ਪ੍ਰਤਾਪ, ਉਹ ਜਥੇਦਾਰ ਹਵਾਰਾ ਦੀ ਫੋਟੋ ਪੈਰ ਥੱਲੇ ਰੱਖ ਕੇ ਕੌਮ ਨੇ ਉਹਨੂੰ ਜਥੇ ਕੌਮ ਨੇ ਉਹਨੂੰ ਜਥੇਦਾਰ ਕੌਮ ਨੇ ਉਹਨੂੰ ਜਥੇਦਾਰ ਥਾਪਿਆ।
ਮੈਂ ਨਹੀਂ ਜਾਣਦਾ। ਜਥੇਦਾਰ ਹੋਊਗਾ ਤੁਹਾਡੇ ਲਈ। ਹੈਲੋ ਮਿਸਟਰ, ਜਥੇਦਾਰ ਹੋਊਗਾ ਤੁਹਾਡੇ ਲਈ। ਠੀਕ ਹੈ, ਤੇਰੇ ਅੱਤਵਾਦੀ ਹੋ।
ਕਹਿੰਦਾ ਤੂੰ ਉਹਨੂੰ, ਮੈਂ ਕਿਹਾ ਮੈਂ ਕਿਉਂ ਕਹਾਂ, ਮੇਰਾ ਜਥੇਦਾਰ ਆ ਹਵਾਰਾ।
ਉਹ ਤੁਸੀਂ ਕਿੰਨੇ ਪੁੱਠੇ ਸਵਾਲ ਪੁੱਛੇ ਆ, ਮੈਂ ਤੁਹਾਨੂੰ ਪੁੱਛ ਸਕਦਾ, ਮੈਂ ਪੁੱਛ ਥੋੜੀ ਸਕਦਾ। ਮੈਂ ਤੁਹਾਨੂੰ ਜਵਾਬ ਦੇ ਸਕਦਾ, ਤੁਹਾਡੀ ਗੱਲ ਦਾ ਜਵਾਬ ਦੇ ਸਕਦਾ।
ਦੇਖੋ, ਤੁਸੀਂ ਅਗਰ
ਤੁਸੀਂ ਅੱਤਵਾਦੀ ਨੂੰ ਭਾਈ ਕਹਿ ਰਹੇ ਹੋ, ਮੈਨੂੰ ਬੜੀ ਪਿੰਚ ਹੋਈ। ਬੜੇ ਮੈਂ ਪ੍ਰੈਸ ਕਾਨਫਰੰਸਾਂ ਕੀਤੀਆਂ ਨੇ, ਅੱਜ ਤੱਕ ਕਿਸੇ ਪੱਤਰਕਾਰ ਨੇ ਅੱਤਵਾਦੀ ਨੂੰ ਭਾਈ ਨਹੀਂ ਕਿਹਾ। ਜਗਤਾਰ ਸਿੰਘ ਹਵਾਰਾ ਗਿਆ।
ਮੇਰੇ ਲਈ ਉਹ ਜਥੇਦਾਰ ਹੈਗਾ ਆ, ਕੌਮ ਨੇ ਉਹਨੂੰ ਜਥੇਦਾਰ।
ਫਿਰ ਬ੍ਰਦਰ।
ਨਿਸ਼ਾਂਤ ਸ਼ਰਮਾ ਨੇ ਵੀ ਬੜਾ ਜ਼ੋਰ ਲਾਇਆ ਸੀ ਮੈਨੂੰ, ਮੇਰੇ ਤੇ ਪਰਚਾ ਦਰਜ ਕਰਵਾਉਣਾ, ਮੈਨੂੰ ਗ੍ਰਿਫਤਾਰ ਕਰਾਉਣਾ, ਮੈਂ ਉਹਦੀ ਮਾਨਹਾਨੀ ਕਰਤੀ। ਸਭ ਤੋਂ ਪਹਿਲਾਂ ਮੈਂ ਨਿਸ਼ਾਂਤ ਸ਼ਰਮੇ ਨਾਲ ਉਲਝਿਆ ਸੀਗਾ। ਸ਼ਿਵ ਸੈਨਾ ਵਾਲਾ ਨਿਸ਼ਾਂਤ ਸ਼ਰਮਾ ਜਥੇਦਾਰ ਹਵਾਰਾ ਤੋਂ ਜਿਹਨੇ ਥੱਪੜ ਖਾਧਾ ਸੀਗਾ। ਮੇਰੀ ਬਹੁਤ ਮੇਰਾ ਫਸਟ ਵੀਡੀਓ ਉਹ ਵਾਇਰਲ ਹੋਇਆ ਸੀਗਾ। ਮੈਂ ਦੇਖੋ ਮੈਂ ਕੰਟਰੋਵਰਸੀ ਨਹੀਂ ਕਰਦਾ, ਕੰਟਰੋਵਰਸੀ ਹੋ ਗਈ, ਕਿਵੇਂ ਹੋਈ ਉਹ ਵੀ ਫਸਟ ਕੰਟਰੋਵਰਸੀ। ਨਿਸ਼ਾਂਤ ਸ਼ਰਮਾ ਨੇ ਵੀ ਬੜਾ ਜ਼ੋਰ ਲਾਇਆ ਸੀ ਮੈਨੂੰ, ਮੇਰੇ ਤੇ ਪਰਚਾ ਦਰਜ ਕਰਵਾਉਣਾ, ਮੈਨੂੰ ਗ੍ਰਿਫਤਾਰ ਕਰਾਉਣਾ, ਮੈਂ ਉਹਦੀ ਮਾਨਹਾਨੀ ਕਰਤੀ, ਮੈਂ ਇਹ ਕਰਤਾ, ਮੈਂ ਉਹ, ਬੜਾ ਜ਼ੋਰ ਲਾਇਆ ਸੀ ਉਹਨੇ। ਅੱਜ ਤੋਂ ਛੇ ਸੱਤ ਸਾਲ ਪਹਿਲਾਂ ਦੀ ਗੱਲ ਆ। ਹੋਇਆ ਕਿ ਮੈਂ ਉਹਦੀ ਪ੍ਰੈਸ ਕਾਨਫਰੰਸ ਵਿੱਚ ਗਿਆ, ਮੈਨੂੰ ਮੈਨੂੰ ਕਿਸੇ ਪੱਤਰਕਾਰ ਭਰਾ ਨੇ ਕਿਹਾ ਯਾਰ ਪ੍ਰੈਸ ਕਾਨਫਰੰਸ ਆ, ਕੋਈ ਸ਼ਿਵ ਸੈਨਾ ਵਾਲਾ ਆਇਆ ਹੋਇਆ, ਤੁਸੀਂ ਆ ਕੇ ਇੰਟਰਵਿਊ ਕਰ ਲਓ। ਮੈਂ ਗਿਆ ਤੇ ਬੇਸਮੈਂਟ ਦੇ ਵਿੱਚ ਉਹਦੀ ਪ੍ਰੈਸ ਕਾਨਫਰੰਸ ਸੀਗੀ ਔਰ ਅਠਾਈ ਤੀਹ ਜਾਣੇ ਉਹਦੇ ਗਨਮੈਨ ਉੱਪਰ ਬੇਸਮੈਂਟ ਦੇ ਉੱਤੇ, ਪੰਦਰਾਂ ਵੀਹ ਜਾਣੇ ਉੱਥੇ ਬੈਠੇ ਹੋਏ, ਪੰਦਰਾਂ ਵੀਹ ਜਾਣੇ ਥੱਲੇ। ਮੈਂ ਗਿਆ, ਮੈਂ ਦੇਖਿਆ ਮੋਟਾ ਉਹ, ਮੈਂ ਕਿਹਾ ਕਿੱਥੇ ਮੈਨੂੰ ਇਹਦੇ ਨਾਲ ਇੰਟਰਵਿਊ ਕਰਵਾ ਰਿਹਾ, ਮੈਂ ਨਹੀਂ ਕਰਨੀ ਇਹਦੀ। ਕਹਿੰਦਾ ਬਾਈ ਜੀ ਮੇਰੀ ਇੱਜ਼ਤ ਦਾ ਸਵਾਲ ਆ, ਪ੍ਰੈਸ ਕਾਨਫਰੰਸ ਖਤਮ ਹੋ ਗਈ, ਸਿਰਫ ਤੁਹਾਡਾ ਵੇਟ ਕਰਦੇ ਕਿ ਤੁਸੀਂ ਆਉਂਗੇ ਤੇ ਸਵਾਲ ਕਰੋਗੇ। ਮੈਂ ਕਿਹਾ ਭਾਈ ਸਾਹਿਬ ਪਹਿਲਾਂ ਤਾਂ ਮੇਰੇ ਮੇਰਾ ਕੋਈ ਫਿਲਟਰ ਹੈ ਨਹੀਂ, ਇਹ ਇੰਟਰਵਿਊ ਨਾ ਕਰਵਾ ਬੈਟਰ ਹੈ। ਜਿਹੜੀ ਤੂੰ ਬੇਇੱਜ਼ਤੀ ਦੀ ਗੱਲ ਕਰਦਾ, ਇੰਟਰਵਿਊ ਜੇ ਕਰਵਾਤੀ ਵੱਧ ਹੋਣੀ ਆ।
ਨਹੀਂ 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 ਰਿਕੁਐਸਟ ਆ, ਤੁਸੀਂ ਦੋ ਚਾਰ ਸਵਾਲ ਕਰ ਲਓ। ਫਿਰ ਮੈਂ ਕਿਹਾ ਦੋ ਚਾਰ ਸਵਾਲ ਹੁੰਦੇ ਨਹੀਂ, ਮੇਰੇ ਕੋਲ ਕੋਈ ਫਿਲਟਰ ਨਹੀਂ ਹੈਗਾ। ਅੱਛਾ, ਉਹ ਜਥੇਦਾਰ ਹਵਾਰੇ ਤੋਂ ਥੱਪੜ ਖਾਧਾ ਹੋਇਆ ਉਹਨੇ। ਜਾਂਦੇ ਸਾਰ ਹੀ ਉਹਨਾਂ ਦੇ ਮੂੰਹ ਦੇ ਅੱਗੇ ਮਾਈਕ ਕੀਤਾ। ਮੈਂ ਕਿਹਾ ਭਾਨੂ ਪ੍ਰਤਾਪ ਤੁਹਾਡੇ ਨਾਲ ਦਾ ਇੱਕ ਹੈਗਾ, ਉਹ ਜਥੇਦਾਰ ਹਵਾਰੇ ਦੀ ਫੋਟੋ ਤੇ ਪੈਰ ਰੱਖ ਕੇ ਖੜਾ ਹੋਇਆ, ਤੁਸੀਂ ਕਿਉਂ ਪੰਗੇ ਲੈਂਦੇ ਹੋ? ਬਸ ਜਿੱਥੇ ਹਵਾਰੇ ਜਥੇਦਾਰ ਹਵਾਰੇ ਦਾ ਨਾਮ ਸੁਣਿਆ, ਉਹਦੇ ਤਾਂ ਕੰਨ ਫੜ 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 ਕਰ ਕਰਨ ਲੱਗ ਗਏ। ਅੱਛਾ ਯਾਰ, ਮੈਂ ਜਥੇਦਾਰ ਮੰਨਦਾ, ਤੂੰ ਉਹਨੂੰ ਅੱਤਵਾਦੀ ਕਹੇ, ਉਹ ਅੱਤਵਾਦੀ ਹੈ, ਤੂੰ ਉਹਨੂੰ ਜਥੇਦਾਰ ਕਿਵੇਂ ਕਹਿੰਦਾ?
ਤੁਹਾਡੇ ਲੁਧਿਆਣੇ ਤੋਂ ਇੱਕ ਹੈਗਾ ਭਾਨੂ ਪ੍ਰਤਾਪ, ਉਹ ਜਥੇਦਾਰ ਹਵਾਰਾ ਦੀ ਫੋਟੋ ਪੈਰ ਥੱਲੇ ਰੱਖ ਕੇ, ਕੌਮ ਨੇ ਉਹਨੂੰ ਜਥੇ ਕੌਮ ਨੇ ਉਹਨੂੰ ਜਥੇਦਾਰ ਕੌਮ ਨੇ ਉਹਨੂੰ ਜਥੇਦਾਰ
ਮੈਂ ਨਹੀਂ ਜਾਣਦਾ। ਜਥੇਦਾਰ ਹੋਗਾ ਤੁਹਾਡੇ ਲਈ। ਹੈਲੋ ਮਿਸਟਰ, ਜਥੇਦਾਰ ਹੋਗਾ ਤੁਹਾਡੇ ਲਈ। ਠੀਕ ਹੈ, ਤੇਰੇ ਅੱਤਵਾਦੀ ਹੋ।
ਉਹ ਕਲਪ ਗਿਆ, ਉਹ ਕਲਪਣਾ ਹੀ ਸੀ ਉਹਨੇ। ਤੁਸੀਂ ਇਹ ਦੇਖੋ ਕਿ ਉਹ ਇੰਟਰਵਿਊ ਪੱਚੀ ਤੀਹ ਗਨਮੈਨ ਹੋਣ, ਬਾਕੀ ਸਾਰੇ ਸ਼ਿਵ ਸੈਨਾ ਵਾਲੇ ਹੋਣ, ਵਿੱਚ ਕੱਲਾ ਮੈਂ ਸਰਦਾਰ ਤੇ ਨਾਲ ਮੇਰੇ ਇੱਕ ਮੇਰਾ ਕੈਮਰਾਮੈਨ ਸਰਦਾਰ। ਉਹ ਇੰਨਾ ਡਰ ਗਿਆ ਵਿਚਾਰਾ, ਉਹਨੇ ਕੈਮਰਾ ਬੰਦ ਕਰਤਾ। ਜਿਹੜੀ ਉਹ ਇੰਟਰਵਿਊ ਵਾਇਰਲ ਹੋਈ ਹੈ, ਉਹ ਸਾਡੇ ਕੈਮਰੇ ਤੋਂ ਨਹੀਂ ਹੈ। ਉਹ ਜਿਹੜੇ ਉੱਥੇ ਸੀਗੇ ਹੋਰ ਪੱਤਰਕਾਰ ਸੀ, ਉਹ ਰਿਕਾਰਡ ਕਰ ਰਹੇ ਸੀ, ਇੱਕ ਦੋ ਪੱਤਰਕਾਰਾਂ ਨੇ ਜਾਂ ਉਹਨਾਂ ਨੇ ਨਿਸ਼ਾਂਤ ਸ਼ਰਮਾ ਦਾ ਜਿਹੜਾ ਬੰਦਾ ਸੀਗਾ ਉਹਨੇ ਜਿਹੜੀ ਰਿਕਾਰਡ ਕੀਤੀ ਹੋਈ ਸੀ, ਲਾਈਵ ਚੱਲ ਰਹੀ ਸੀ, ਉਹ ਲਾਈਵ ਲੋਕਾਂ ਨੇ ਚੱਕ ਲਈ।
ਰਿਪੋਰਟਰ ਸੀ।
ਤਿੰਨ ਚਾਰ ਮਿੰਟ ਦੀ ਉਹ ਕਲਿੱਪ ਕਲਿੱਪ ਵਾਇਰਲ ਹੋਈ। ਸ਼ਾਮ ਤੱਕ ਸਾਨੂੰ ਚੈਨਲ ਮੰਗਣ ਵੀ ਉਹ ਕਲਿੱਪ ਦਿਓ, ਸਾਡੇ ਕੋਲ ਕਲਿੱਪ ਕਿੱਥੋਂ ਹੋਣੀ? ਮੇਰਾ ਤਾਂ ਕੈਮਰਾਮੈਨ ਹੀ ਡਰ ਗਿਆ ਵਿਚਾਰਾ।
ਡਰ ਗਿਆ।
ਮੈਂ ਸਵਾਲ ਪੁੱਛੀ ਜਾ ਰਿਹਾ ਤੇ ਉਹ ਕੈਮਰਾ ਤਾਂ ਫੜਿਆ ਹੋਇਆ ਪਰ ਕੈਮਰਾ ਚਲਾ ਨਹੀਂ ਰਿਹਾ। ਮੈਂ ਸਤਾਰਾਂ ਮਿੰਟ ਮੈਂ ਲਗਾਤਾਰ ਉਹਨੂੰ ਸਵਾਲ ਪੁੱਛੇ। ਉਹ ਕਹਿੰਦਾ ਜੀ ਅਸੀਂ ਜੀ ਮਾਂ ਪਿਓ ਦੀ ਸੇਵਾ ਕਰਨੀ ਸਿਖਾਉਂਦੇ ਹਾਂ, ਅਸੀਂ ਗਊ ਦੀ। ਮੈਂ ਕਿਹਾ ਯਾਰ ਇਹ ਤਾਂ ਨਾਰਮਲ ਚੀਜ਼ਾਂ ਨੇ, ਐਕਸਟਰਾ ਕੀ ਕਰ ਰਹੇ ਹੋ ਤੁਸੀਂ ਸਮਾਜ ਵਾਸਤੇ? ਅਸੀਂ ਇਹ ਕਰ ਰਹੇ ਹਾਂ। ਮੈਂ ਫੇਰ ਸਵਾਲ ਦੇਤਾ। ਫਿਰ ਭਾਨੂ ਪ੍ਰਤਾਪ ਤੇ ਉਹ ਕਹਿੰਦਾ ਤੂੰ ਉਹਨੂੰ, ਮੈਂ ਕਿਹਾ ਮੈਂ ਕਿਉਂ ਕਹਾਂ, ਮੇਰਾ ਜਥੇਦਾਰ ਆ ਹਵਾਰਾ।
ਉਹ ਤੁਸੀਂ ਕਿੰਨੇ ਪੁੱਠੇ ਸਵਾਲ ਪੁੱਛੇ ਆ, ਮੈਂ ਤੁਹਾਨੂੰ ਪੁੱਛ ਸਕਦਾ, ਮੈਂ ਪੁੱਛ ਥੋੜੀ ਸਕਦਾ। ਮੈਂ ਤੁਹਾਨੂੰ ਜਵਾਬ ਦੇ ਸਕਦਾ, ਤੁਹਾਡੀ ਗੱਲ ਦਾ ਜਵਾਬ ਦੇ ਸਕਦਾ।
ਦੇਖੋ ਤੁਸੀਂ ਅਗਰ
ਤੁਸੀਂ ਅੱਤਵਾਦੀ ਨੂੰ ਭਾਈ ਕਹਿ ਰਹੇ ਹੋ, ਮੈਨੂੰ ਬੜੀ ਪਿੰਚ ਹੋਈ। ਬੜੇ ਮੈਂ ਪ੍ਰੈਸ ਕਾਨਫਰੰਸਾਂ ਕੀਤੀਆਂ ਨੇ, ਅੱਜ ਤੱਕ ਕਿਸੇ ਪੱਤਰਕਾਰ ਨੇ ਅੱਤਵਾਦੀ ਨੂੰ ਭਾਈ ਨਹੀਂ ਕਿਹਾ। ਜਗਤਾਰ ਸਿੰਘ ਹਵਾਰਾ ਗਿਆ।
ਮੇਰੇ ਲਈ ਉਹ ਜਥੇਦਾਰ ਹੈਗਾ ਆ, ਕੌਮ ਨੇ ਉਹਨੂੰ ਜਥੇਦਾਰ
ਫਿਰ ਬ੍ਰਦਰ
ਹਵਾਰਾ ਸਾਹਿਬ ਮੇਰਾ ਜਥੇਦਾਰ ਆ, ਮੈਂ ਮੰਨਦਾ, ਮੈਂ ਕਿਉਂ ਕਹਾਂ ਅੱਤਵਾਦੀ? ਮੈਂ ਨਹੀਂ ਕਹਿੰਦਾ। ਅੱਜ ਤੋਂ ਬਾਅਦ ਸਾਡੀ ਪ੍ਰੈਸ ਕਾਨਫਰੰਸ ਨਹੀਂ ਆਣਾ।
ਜਥੇਦਾਰ ਹੈਗਾ ਆ, ਕੌਮ ਨੇ ਉਹਨੂੰ ਜਥੇਦਾਰ ਥਾਪਿਆ।
ਫਿਰ ਬ੍ਰਦਰ ਅੱਜ ਤੋਂ ਬਾਅਦ ਸਾਡੀ ਪ੍ਰੈਸ ਕਾਨਫਰੰਸ ਨਾ ਆਇਓ, ਰਿਕੁਐਸਟ ਹੈ।
ਜਿਹੜਾ
ਮਤਲਬ ਤੁਸੀਂ ਮੇਰੇ
ਮੈਂ ਅੱਤਵਾਦੀ ਫੋਲੋਵਰ ਨੂੰ ਅੱਤਵਾਦੀ ਦੇ ਫੋਲੋਵਰ ਨੂੰ ਇੱਥੇ ਨਹੀਂ ਬੁਲਾ ਸਕਦਾ।
ਆਤੰਕਵਾਦੀ ਹੈਗਾ, ਉਹ ਤਾਂ ਆਤੰਕਵਾਦੀ ਕਹਿਣਾ ਹੈਗਾ, ਉਹ ਤਾਂ ਆਤੰਕਵਾਦੀ ਰਹੂਗਾ ਨਾ ਪੱਤਰਕਾਰ ਸਾਹਿਬ, ਆਤੰਕਵਾਦੀ ਰਹੂਗਾ ਉਹ ਤਾਂ।
ਨਾ ਮੈਂ ਉਹਦੇ ਨਾਲ ਗੱਲ ਕਰਨਾ ਪਸੰਦ ਕਰਦਾ। ਜਿਹੜਾ ਅੱਤਵਾਦੀ ਦਾ ਫੋਲੋਵਰ ਹੋਵੇ, ਉਹਨਾਂ ਨਾਲ ਗੱਲ ਕਰਨਾ ਪਸੰਦ ਨਹੀਂ ਕਰਦਾ।
ਉਹਨੂੰ ਆਪਾਂ ਜਥੇਦਾਰ ਥੋੜੀ ਕਹਿ ਸਕਦੇ ਹਾਂ, ਜਿਹੜੇ ਦੇਸ਼ ਨੂੰ ਤੋੜ ਰਹੇ ਹੈਗੇ ਆ।
ਫੇਰ ਇਹ ਆ ਵੀ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ, ਪਰ ਦੂਜਾ ਬੰਦਾ ਆਪਣੀ ਗੱਲ ਨਹੀਂ ਰੱਖ ਸਕਦਾ।
ਨਾ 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 ਨਹੀਂ, ਦੂਸਰਾ ਬੰਦਾ ਜੇ ਅੱਤਵਾਦੀ ਦੇ ਹੱਕ ਦੀ ਗੱਲ ਕਰੇ, ਇੱਕ ਮੀਡੀਆ ਦਾ ਬੰਦਾ ਹੋ ਕੇ ਅੱਤਵਾਦੀ ਨੂੰ ਜਥੇਦਾਰ ਕਹਿ ਰਿਹਾ, ਤੁਸੀਂ ਆਪ ਤਾਂ ਕਹਿ ਰਹੇ ਹੋ, ਹੋਰ ਕੌਣ ਕਹਿ ਰਿਹਾ?
ਮੈਂ ਨਹੀਂ ਕਹਿ ਰਿਹਾ ਉਹਨੂੰ ਜਥੇਦਾਰ, ਮੈਂ ਨਹੀਂ ਕਹਿ ਰਿਹਾ, ਕੌਮ ਨੇ ਉਹਨੂੰ ਜਥੇਦਾਰ ਥਾਪਿਆ ਹੋਇਆ।
ਅੱਛਾ, ਜਿੱਦਾਂ ਹੀ ਉਹਨੇ ਇਹ ਗੱਲ ਕਹੀ ਅੱਜ ਤੋਂ ਬਾਅਦ ਸਾਡੀ ਪ੍ਰੈਸ ਕਾਨਫਰੰਸ ਨਹੀਂ ਆਉਣਾ, ਮੈਂ ਉਹਦੇ ਵੱਲ ਨਿਸ਼ਾਂਤ ਸ਼ਰਮਾ ਵੱਲ ਨੂੰ ਹੱਥ ਕਰਕੇ ਮੈਂ ਜੀ ਇਹਨਾਂ ਕੋਲ ਮੇਰੇ ਸਵਾਲਾਂ ਦੇ ਜਵਾਬ ਨਹੀਂ ਹੈਗੇ।
ਤੇ ਇਹ ਕਹਿੰਦੇ ਨੇ ਅੱਜ ਤੋਂ ਬਾਅਦ ਇਨ ਸਾਡੀ ਪ੍ਰੈਸ ਕਾਨਫਰੰਸ ਨਹੀਂ ਨਾ, ਹੋਰ ਜ਼ਿਆਦਾ ਕਲਪ ਗਿਆ।
ਤੇ ਗੱਲ ਕਰਦੇ ਆ। ਨਿਸ਼ਾਨ ਜੀ ਦਾ ਕਹਿਣਾ ਇਹ ਆ ਕਿ ਇਹ ਮੇਰੇ ਸਵਾਲਾਂ ਦੇ ਅੱਗੇ ਤੋਂ ਜਵਾਬ ਨਹੀਂ ਦੇ ਸਕਦੇ ਅੱਗੇ ਤੋਂ।
ਨਹੀਂ ਨਹੀਂ ਨਹੀਂ, ਹੈਲੋ ਹੈਲੋ ਹੈਲੋ, ਫਾਲਤੂ ਨਹੀਂ, ਫਾਲਤੂ ਨਹੀਂ ਬੋਲਣਾ।
ਤੁਸੀਂ ਕਿਹਾ ਕਿ ਅੱਗੇ ਤੋਂ ਤੁਸੀਂ ਕਿਹਾ ਅਗਰ ਤੁਸੀਂ ਤੁਸੀਂ ਕਿਹਾ ਕਿ ਮੈਂ ਅੱਗੇ ਤੋਂ ਨਹੀਂ ਆਣਾ।
ਤੂੰ ਮੇਰੀ ਗੱਲ ਸੁਣ, ਤੂੰ ਫਾਲਤੂ ਬੋਲ ਰਿਹਾ। ਮੈਂ ਕੀ ਕਹਿ ਰਿਹਾ, ਜੇ ਤੂੰ ਅੱਤਵਾਦੀ ਨੂੰ ਜਥੇਦਾਰ ਦੱਸਣਾ ਫਿਰ ਸਾਡੀ ਪ੍ਰੈਸ ਕਾਨਫਰੰਸ ਆਉਣ ਦੀ ਲੋੜ ਨਹੀਂ।
ਲਾਸਟ 'ਚ ਨਾ ਉਹਨੇ ਸੀ I D ਵਾਲੇ ਬੁਲਾ ਲਏ, ਪੁਲਿਸ ਆ ਗਈ ਵੀ ਉੱਥੇ ਖ ਅੱਤਵਾਦੀ ਆ ਗਏ ਨੇ ਉੱਥੇ, ਅਤੇ ਉੱਥੇ ਅੱਤਵਾਦੀ ਆ ਗਏ, ਉੱਥੇ ਹਮਲਾ ਹੋ ਗਿਆ, ਪਤਾ ਨਹੀਂ ਕੀ ਕੀ ਇਹਨਾਂ ਨੇ ਰਿਪੋਰਟਾਂ ਉੱਪਰ ਤੱਕ ਭੇਜਤੀਆਂ। ਅੱਛਾ, ਉਸ ਟਾਈਮ ਮੈਂ ਬਿਲਕੁਲ ਜਰਨਲਿਜ਼ਮ ਦੇ ਵਿੱਚ ਨਵਾਂ ਸੀ, ਬਿਲਕੁਲ ਨਵਾਂ। ਮੈਂ ਛੇ ਕੁ ਮਹੀਨੇ ਹੋਏ ਸੀ ਮੈਨੂੰ ਕੰਮ ਕਰਦੇ ਹੋਏ। ਸੀ I D ਵਾਲਾ ਲੜਕਾ ਇੱਕ ਆਇਆ, ਉੱਚਾ ਲੰਬਾ, ਮੇਰੇ ਕੋਲ ਆ ਕੇ ਮੇਰੇ ਮੋਢੇ 'ਤੇ ਹੱਥ ਰੱਖਦਾ, ਕਹਿੰਦਾ ਸਰਦਾਰਾ ਕੀ ਕਰਤਾ ਤੂੰ? ਉਹ ਮੈਂ ਕਿਹਾ ਇਹਨੂੰ ਜਥੇਦਾਰ ਬਾਰੇ ਸਵਾਲ ਪੁੱਛਿਆ ਸੀ। ਉਹ ਸੀ I D ਵਾਲਾ ਮੁੰਡਾ ਬੰਦਾ, ਉਹ ਬਹੁਤ ਵਧੀਆ ਕੀਤਾ, ਇਹਨੂੰ ਹੋਰ ਪੁੱਛ, ਮੈਂ ਇੱਥੇ ਹੀ ਖੜਿਆ, ਫਿਕਰ ਨਾ ਕਰੀਂ। ਮੈਂ ਕਿਹਾ ਤੂੰ ਕੌਣ ਹੈ? ਕਹਿੰਦਾ ਮੈਂ ਸੀ I D ਤੋਂ ਹਾਂ, ਮੈਂ ਹਵਾਰੇ ਦਾ ਫੈਨ ਹਾਂ। ਮੈਂ ਅਸਲ 'ਚ ਮੈਂ ਨਹੀਂ ਕਰਦਾ, ਕਰੇ ਕਰਾਵੇ ਆਪੇ ਆਪ ਮਾਨਸ ਕੇ ਕਿਚ ਨਹੀਂ ਹੱਥ।
ਸਹੀ ਗੱਲ ਹੈ।
ਕੋਈ ਸੋਚ ਸਕਦਾ ਹੈ ਕਿ ਮੈਂ ਇੱਦਾਂ ਜਾ ਕੇ ਪੰਗਾ ਲੈ ਲਵਾਂ ਤੇ ਸੀ I D ਵਾਲਾ ਕੋਈ ਆ ਕੇ ਕਹੇਗਾ ਕਿ ਯਾਰ ਤੂੰ ਐਸੀ ਦੀ ਤੈਸੀ ਦੇ ਦੇ, ਮੈਂ ਖੜਿਆ।
ਬਿਲਕੁਲ।
ਉਹ ਜਿਹੜਾ ਕੈਮਰਾਮੈਨ ਸੀਗਾ ਉਹ ਮੇਰਾ ਕਜ਼ਨ ਬ੍ਰਦਰ ਹੈ। ਅੱਜ ਵੀ ਜਦੋਂ ਅਸੀਂ ਯਾਦ ਕਰਦੇ ਨਾ ਬੈਠ ਕੇ, ਕਹਿੰਦਾ ਭਾਜੀ ਤੁਹਾਡੇ ਨਾਲ ਨਹੀਂ ਜਾਣਾ, ਤੁਹਾਡੇ ਨਾਲ ਨਹੀਂ ਜਾਣਾ ਤੁਸੀਂ। ਓਹੋ, ਉਹ ਤੋਂ ਬਾਅਦ ਸ਼ਰਮਾ ਇੰਨਾ ਕੁ ਕਲਪਿਆ, ਉਹਨੇ ਜਾ ਕੇ ਖਰੜ ਥਾਣੇ ਮੇਰੇ ਖਿਲਾਫ ਕੰਪਲੇਂਟ ਦੇਤੀ ਵੀ ਇਹਨੇ ਮੇਰੀ ਮਾਨਹਾਨੀ ਕੀਤੀ, ਸਵਾਲ ਪੁੱਛੇ ਤੈਨੂੰ, ਮੈਂ ਤਾਂ ਤੈਨੂੰ ਗਲਤ ਬੋਲਿਆ ਨਹੀਂ, ਚੀਕਾਂ ਤਾਂ ਤੂੰ ਮਾਰੀਆਂ।
ਹੂੰ।
ਅੱਛਾ, ਉਸ ਟਾਈਮ ਤੱਕ ਮੈਨੂੰ ਕੋਈ ਨਹੀਂ ਜਾਣਦਾ ਸੀਗਾ। ਬਰਜਿੰਦਰ ਸਿੰਘ ਪਰਵਾਨਾ, ਮੈਨੂੰ ਇਹਨਾਂ ਨੇ ਪਰਵਾਨਾ ਭੇਜਤਾ ਖਰੜ ਥਾਣੇ ਵਾਲਿਆਂ ਨੇ ਵੀ ਤੁਸੀਂ ਆਉਣਾ। ਲੋਕਡਾਊਨ ਦਾ ਟਾਈਮ, ਮੈਂ ਇਕੱਲਾ ਬੰਦਾ, ਮੈਂ ਨਵਾਂ ਆਇਆ ਸੀ, ਮੈਨੂੰ ਕੁਛ ਵੀ ਨਹੀਂ ਪਤਾ ਸੀਗਾ। ਮੈਂ ਕਿਹਾ ਯਾਰ ਮੈਨੂੰ ਕਾਹਦਾ ਪਰਵਾਨਾ ਭੇਜਤਾ?
ਹੂੰ।
ਭਲਵਾਨੀ ਦਾਅਵਾ ਮਾਰਨਾ ਸੀ ਪੁਲਿਸ ਵਾਲਿਆਂ ਤੋਂ। ਮੈਂ ਇੱਧਰ ਉੱਧਰ ਫੋਨ ਫੋਨ ਖੜਕਾਏ, ਮੈਨੂੰ ਕਿਸੇ ਨੇ ਕਿਹਾ ਵੀ ਤੂੰ ਪਰਵਾਨਾ ਬਰਜਿੰਦਰ ਸਿੰਘ ਪਰਵਾਨਾ ਨਾਲ ਗੱਲ ਕਰ। ਮੈਂ ਫੋਨ ਕੀਤਾ, ਮੈਂ ਕਿਹਾ ਪਰਵਾਨਾ ਸਾਹਿਬ ਇੱਦਾਂ ਇੱਦਾਂ ਗੱਲ ਹੈ। ਉਹਨਾਂ ਕਹਿੰਦਾ ਪਰਵਾਹ ਹੀ ਨਾ ਮਾਰ ਤੂੰ, ਐਸੀ ਦੀ ਤੈਸੀ। ਮੈਂ ਜਿੱਦਣ ਮੈਨੂੰ ਇਹਨਾਂ ਨੇ ਬੁਲਾਇਆ ਸੀ ਥਾਣੇ, ਉੱਦਣ ਮੈਂ ਸੱਚੀ ਗੱਲ ਆ, ਮੈਂ ਕਮਾਲ ਮੰਨਦਾ, ਮੈਂ ਅਣਜਾਣ ਜਾਂ ਮੈਨੂੰ ਕੋਈ ਨਹੀਂ ਜਾਣਦਾ, ਮੇਰਾ ਕਿਸੇ ਨਾਲ ਕੋਈ ਲੈਣਾ ਦੇਣਾ ਨਹੀਂ, ਸਿਰਫ ਨਿਸ਼ਾਨ ਸਰ ਮੈਨੂੰ ਸਵਾਲ ਪੁੱਛਿਆ ਅਤੇ ਉਹ ਚੀਕਾਂ ਮਾਰਦਾ ਫਿਰਦਾ। ਮੈਂ ਥਾਣੇ ਬਾਅਦ 'ਚ ਪਹੁੰਚਿਆ, ਲੋਕਡਾਊਨ ਦਾ ਟਾਈਮ, ਬਾਹਰ ਬੰਦਾ ਨਿਕਲਣ ਨਹੀਂ ਦਿੰਦੇ, ਮੈਨੂੰ ਉਹਨਾਂ ਨੇ ਬੁਲਾ ਲਿਆ। ਮੈਂ ਥਾਣੇ ਬਾਅਦ 'ਚ ਪਹੁੰਚਿਆ, ਮੇਰੇ ਪਹੁੰਚਣ ਤੋਂ ਪਹਿਲਾਂ ਉੱਥੇ ਸੱਠ ਸੱਤਰ ਨਿਹੰਗ ਸਿੰਘ, ਪਰਵਾਨਾ ਆਪ ਪਹੁੰਚਿਆ ਹੋਇਆ, ਪੂਰਾ ਖਲਾਰਾ ਪਾਇਆ ਹੋਇਆ। ਨਿਸ਼ਾਂਤ ਸ਼ਰਮਾ ਉੱਥੇ ਥਾਣੇ ਦੇ ਅੰਦਰ ਬੈਠਿਆ ਸੀ, ਉੱਥੇ ਸਿਟੀ ਦੇ ਸਦਰ ਦੋ ਥਾਣੇ ਨੇ, ਆਪ ਥਾਣੇ ਦੇ ਅੰਦਰ ਬੈਠਾ ਸੀ, ਇਹ ਪਿਛਲੇ ਦਰਵਾਜ਼ੇ 'ਚੋਂ ਨਿਕਲਿਆ।
ਅੱਛਾ।
ਉਹਦੇ ਨਾਲ ਦਿਆਂ ਨੇ ਸਾਡੇ ਜਿਹੜੇ ਨਿਹੰਗ ਸਿੰਘ ਸੀ, ਉਹ ਨਾਲ ਦੇ ਬੰਦਿਆਂ ਨੂੰ ਪਛਾਣ ਕੇ ਉਹਨਾਂ ਨੇ ਉਹਨਾਂ ਨੂੰ ਘੇਰ ਲਿਆ, ਉੱਥੇ ਖਲਾਰਾ ਪੈ ਗਿਆ। ਹਾਲੇ ਮੈਂ ਪਹੁੰਚਿਆ ਨਹੀਂ, ਪਰਵਾਨਾ ਮੈਨੂੰ ਫੋਨ ਕਰਕੇ ਕਵੇ ਤੂੰ ਸਾਨੂੰ ਇੱਥੇ ਬੁਲਾ ਲਿਆ, ਆਪ ਤੂੰ ਪਹੁੰਚਿਆ ਨਹੀਂ। ਉਹਦੀ ਵੀ ਬਹੁਤ ਮੈਂ ਕਹਿੰਦਾ ਗੁਰੂ ਸਾਹਿਬ ਉਹਨੂੰ ਚੜ੍ਹਦੀ ਕਲਾ ਬਖਸ਼ੇ ਸਾਡੇ ਭਰਾ ਨੂੰ। ਪਹਿਲੀ ਵਾਰੀ ਮੇਰੀ ਪਿੱਠ 'ਤੇ ਜੇ ਕੋਈ ਖੜਿਆ ਤਾਂ ਉਹ ਪਰਵਾਨਾ ਖੜਿਆ ਸੀਗਾ।